ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਪੰਜਾਬ ਪੁਲਿਸ ਦੇ ਅੰਦਰ IPS ਅਫਸਰਾਂ ਸਣੇ ਐਸਪੀ ਰੈਂਕ ਦੇ ਤੇ ਵੱਡੇ ਅਧਿਕਾਰੀ ਨੇ ਜਿਹੜੇ, ਉਹਨਾਂ ਦੇ ਤਬਾਦਲੇ ਕੀਤੇ ਗਏ ਨੇ। 97 ਦੇ ਕਰੀਬ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਦੇ ਤਬਾਦਲੇ ਕੀਤੇ ਗਏ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਨੂੰ ਮਿਲ ਕੇ ਫੈਸਲਾ ਲਗਾਤਾਰ ਤਬਦੀਲੀਆਂ ਦਾ ਕਿਉਂ ਲੈਣਾ ਪੈ ਰਿਹਾ ਹੈ? ਇੱਕ ਗੱਲ, ਇੱਕ ਮੁੱਖ ਕਾਰਨ ਇਸ ਦਾ ਸਾਫ਼ ਨਜ਼ਰ ਆ ਰਿਹਾ ਹੈ, ਜੋ ਕਿ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ ਚਲਾਈ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਸੇ ਦੇ ਮੱਦੇਨਜ਼ਰ ਇਸ ਗਤੀਵਿਧੀ ਨੂੰ ਵੇਖਿਆ ਜਾ ਰਿਹਾ ਹੈ, ਇਸ ਫੈਸਲੇ ਨੂੰ ਵੇਖਿਆ ਜਾ ਰਿਹਾ ਹੈ। 97 ਦੇ ਕਰੀਬ ਜਿਹੜੇ ਅਧਿਕਾਰੀ ਨੇ ਪੁਲਿਸ ਦੇ ਵੱਡੇ ਅਧਿਕਾਰੀ, ਜਿਸ ਵਿੱਚ ਸਭ ਤੋਂ ਵੱਧ ਐਸਪੀ ਰੈਂਕ ਦੇ ਅਧਿਕਾਰੀ ਨੇ, ਕਾਫੀ ਲੰਮੇ ਸਮੇਂ ਤੋਂ ਕਈਆਂ ਦੀ ਪੋਸਟਿੰਗ ਇੱਕੋ ਥਾਂ ਤੇ ਸੀ, ਉਹਨਾਂ ਨੂੰ ਹੁਣ ਬਦਲ ਦਿੱਤਾ ਗਿਆ। ਤੇ ਉਹ ਸਰਕਾਰ ਦਾ ਨੋਟੀਫਿਕੇਸ਼ਨ ਜਿਸ ਦੇ ਵਿੱਚ ਪੁਲਿਸ ਮਹਿਕਮੇ ਦੇ ਉਹਨਾਂ ਸਾਰੇ ਅਧਿਕਾਰੀਆਂ ਨੂੰ ਬਦਲ ਦਿੱਤਾ ਗਿਆ, ਇੱਕ ਇੱਕ ਕਰਕੇ ਉਹਨਾਂ ਅਫਸਰਾਂ ਦਾ ਨਾਮ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਲਿਸਟ ਦੇ ਵਿੱਚ ਨਾਮ ਹੈ 2015 ਦੇ IPS ਅਧਿਕਾਰੀ ਰਵਜੋਤ ਗਰੇਵਾਲ, ਜਿਹੜੇ ਕਿ AIG technical services Punjab Chandigarh ਦਫ਼ਤਰ ਦੇ ਵਿੱਚ ਤਾਇਨਾਤ ਸਨ। ਉਹਨਾਂ ਨੂੰ ਹੁਣ ਕਾਊਂਟਰ ਇੰਟੈਲੀਜੈਂਸ ਦੇ AIG ਦੇ ਤੌਰ ਦੇ ਉੱਤੇ ਤਾਇਨਾਤ ਕੀਤਾ ਗਿਆ। ਇਹ ਕਾਊਂਟਰ ਇੰਟੈਲੀਜੈਂਸ ਦੇ ਮੁੱਖ ਅਹੁਦੇਦਾਰ ਦੇ ਤੌਰ ਦੇ ਉੱਤੇ ਤਾਇਨਾਤ ਕੀਤਾ ਗਿਆ। ਇਸੇ ਤਰ੍ਹਾਂ ਜੇਕਰ 2016 ਦੇ IPS ਅਧਿਕਾਰੀ ਦੀ ਗੱਲ ਕਰੀਏ ਤੇ ਅਸ਼ਵਨੀ ਗੋਟਿਆਲ, ਜਿਨ੍ਹਾਂ ਨੂੰ AIG HRD ਲਗਾਇਆ ਗਿਆ ਸੀ, ਹੁਣ ਉਹਨਾਂ ਨੂੰ AIG ANTF, Anti Narcotics Task Force ਆ ਜਿਹੜੀ ਪੰਜਾਬ ਦੇ ਵਿੱਚ ਬਣਾਈ ਗਈ ANTF, ਉਸ ਦੇ AIG ਵਜੋਂ ਉਹਨਾਂ ਨੂੰ ਲਗਾ ਦਿੱਤਾ ਗਿਆ। ਵਸਤਲਾ ਗੁਪਤਾ IPS ਅਧਿਕਾਰੀ ਨੇ, 2016 ਬੈਚ ਦੇ ਅਧਿਕਾਰੀ ਨੇ, ਕਮਾਂਡੈਂਟ 27ਵੀਂ ਬਟਾਲੀਅਨ ਦੇ ਸੀ PAP ਦੇ ਵਿੱਚ, ਉਹਨਾਂ ਨੂੰ ਹੁਣ ਨਾਲ ਜਿਹੜੀ ਜ਼ਿੰਮੇਵਾਰੀ ਐਡੀਸ਼ਨਲ AIG ANTF Ludhiana ਦੀ ਵੀ ਦੇ ਦਿੱਤੀ ਗਈ ਹੈ। ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਹਰਕਮਲਪ੍ਰੀਤ ਸਿੰਘ, ਜਿਹੜੇ ਕਿ ਕਿਸੇ ਵੀ ਪੋਸਟਿੰਗ ਉਹਨਾਂ ਕੋਲ ਨਹੀਂ ਸੀ, ਹੁਣ ਉਹਨਾਂ ਨੂੰ AIG NRI Jalandhar ਦੇ ਨਾਲ ਨਾਲ ISTC commander ਦੇ ਤੌਰ ਦੇ ਉੱਤੇ ਕਪੂਰਥਲਾ ਲਗਾਇਆ ਗਿਆ ਹੈ। ਤੇ ਨਾਲ ਹੀ ਇਸ ਮਸਲੇ ਦੇ ਵਿੱਚ ਅਗਲੀ ਗੱਲ ਕਰੀਏ ਤੇ ਅਮਨਦੀਪ ਕੌਰ, ਜਿਹੜੇ ਅਸਿਸਟੈਂਟ ਕਮਾਂਡੈਂਟ IRB Amritsar ਦੇ ਵਿੱਚ ਸਨ, ਉਹਨਾਂ ਨੂੰ ਹੁਣ ਕਮਾਂਡੈਂਟ ਦੇ ਨਾਲ ਨਾਲ deputy director general MRS PPA Phillaur ਦੇ ਵਿੱਚ ਲਗਾ ਦਿੱਤਾ ਗਿਆ ਹੈ। ਰਾਜਕੁਮਾਰ, ਜਿਹੜੇ ਕਿ ਕਮਾਂਡੈਂਟ ਸਨ ਤੇ ਡਿਪਟੀ ਡਾਇਰੈਕਟਰ MRS PPA Phillaur, ਉਹਨਾਂ ਨੂੰ ਹੁਣ ਕਮਾਂਡੈਂਟ 3 ਦੀ ARB Ludhiana ਦੇ ਵਿੱਚ ਲਗਾ ਦਿੱਤਾ ਗਿਆ। ਜਤਿੰਦਰ ਸਿੰਘ AIG ANTF Patiala ਸਨ, ਉਹਨਾਂ ਨੂੰ ਹੁਣ ਕਮਾਂਡੈਂਟ 5th CDO battalion ਦੇ ਤੌਰ ਦੇ ਉੱਤੇ ਬਠਿੰਡਾ ਲਗਾਇਆ ਗਿਆ। ਔਰ ਹੁਣ ਇਸੇ ਤਰ੍ਹਾਂ ਰਣਬੀਰ ਸਿੰਘ ਦੀ ਗੱਲ ਕਰੀਏ, ਰਣਬੀਰ ਸਿੰਘ 8ਵੇਂ ਨੰਬਰ ਦੇ ਪੁਲਿਸ ਅਧਿਕਾਰੀ ਨੇ, ਜਿਹੜੇ ਕਮਾਂਡੈਂਟ 5th CDO battalion Bathinda ਦੇ ਵਿੱਚ ਕੰਮ ਕਰ ਰਹੇ ਸਨ, ਉਹਨਾਂ ਨੂੰ ਨਾਲ ਹੁਣ deputy director administration MRS PPA Phillaur ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਭੁਪਿੰਦਰ ਸਿੰਘ, ਜਿਹੜੇ ਕਿ AIG ANTF Bathinda range ਦੇ ਵਿੱਚ ਲਗਾਏ ਗਏ ਸਨ, ਉਹਨਾਂ ਨੂੰ ਹੁਣ AIG ANTF Patiala range ਦੇ ਨਾਲ ਜਿਹੜੀ ਜ਼ਿੰਮੇਵਾਰੀ ਆ ਉਹ ਦੇ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਜਤਿੰਦਰ ਸਿੰਘ ਇੱਥੇ ਤਾਇਨਾਤ ਸਨ।
ਤਾਂ ਸਨੇਹਦੀਪ ਸ਼ਰਮਾ ਨੇ ਜਿਹੜੇ AIG ANTF Ludhiana, ਉਹਨਾਂ ਨੂੰ ਹੁਣ DCP headquarter Ludhiana ਲਗਾ ਦਿੱਤਾ ਗਿਆ ਹੈ। ਪਰਮਿੰਦਰ ਸਿੰਘ ਭੰਡਾਲ ਨੇ ਜਿਹੜੇ ਉਹ ਕਮਾਂਡੈਂਟ ISTC Kapurthala ਸਨ ਤੇ ਹੁਣ ਉਹਨਾਂ ਨੂੰ DCP law and order Ludhiana ਲਗਾ ਦਿੱਤਾ ਗਿਆ ਹੈ। ਨਰੇਸ਼ ਕੁਮਾਰ AIG PAP Jalandhar cantt ਦੇ ਵਿੱਚ ਡਿਊਟੀ ਤੇ ਤੈਨਾਤ ਸਨ, ਉਹਨਾਂ ਨੂੰ ਹੁਣ DCP operations Jalandhar ਲਗਾ ਦਿੱਤਾ ਗਿਆ। Paramjit Singh commandant cum deputy director ਸਨ MRS PPA Phillaur ਦੇ ਵਿੱਚ ਤੇ ਉਹਨਾਂ ਨੂੰ DCP security Jalandhar ਲਗਾ ਦਿੱਤਾ ਗਿਆ। ਮਨਪ੍ਰੀਤ ਸਿੰਘ PAP ਦੇ ਵਿੱਚ ਕੰਮ ਕਰ ਰਹੇ ਸਨ SP special branch ਦੇ ਵਿੱਚ ਜਲੰਧਰ ਰੂਰਲ, ਉਹਨਾਂ ਨੂੰ DCP investigation Jalandhar ਲਗਾ ਦਿੱਤਾ ਗਿਆ। ਹਰਪਾਲ ਸਿੰਘ ਜਿਹੜੇ ਕਿ ਡਾਈਂਗ ਕੇਡਰ ਦੇ ਨੇ ਖੰਨਾ ਦੇ ਵਿੱਚ, ਉਹ ਅਸਿਸਟੈਂਟ ਕਮਾਂਡੈਂਟ IRB Shahpur ਕੰਢੀ ਦੇ ਵਿੱਚ ਪਠਾਨਕੋਟ ਤਾਇਨਾਤ ਸਨ, ਉਹਨਾਂ ਨੂੰ ਵੀ DCP investigation Ludhiana ਦੀ ਜਿਹੜੀ ਆ ਉਹ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਜੇਕਰ 16ਵੇਂ ਅਧਿਕਾਰੀ ਦੀ ਗੱਲ ਕਰੀਏ, ਰਾਜੇਸ਼ਵਰ ਸਿੰਘ ਨੇ ਜਿਹੜੇ AIG ARP SDRF Jalandhar ਲਗਾਏ ਗਏ ਸਨ, ਉਹਨਾਂ ਨੂੰ ਜ਼ੋਨਲ AIG CID Jalandhar ਲਗਾ ਦਿੱਤਾ ਗਿਆ। ਜਸਰੂਪ ਕੌਰ ਜਿਹੜੇ ਕਿ IPS ਅਧਿਕਾਰੀ ਨੇ 2020 ਬੈਚ ਦੇ, ਉਹਨਾਂ ਨੂੰ ਵੀ SP investigation Jalandhar rural ਤੋਂ ਲੈ ਕੇ ADCP Amritsar ਲਗਾ ਦਿੱਤਾ ਗਿਆ। ਅਦਿੱਤਿਆ ਐਸ IPS ਅਧਿਕਾਰੀ ਨੇ 2020 ਬੈਚ ਦੇ, ਉਹਨਾਂ ਨੂੰ ADCP investigation Jalandhar ਤੋਂ SP investigation Amritsar rural ਲਗਾ ਦਿੱਤਾ ਗਿਆ। ਵੈਭਵ ਚੌਧਰੀ IPS ਅਧਿਕਾਰੀ ਨੇ 2020 ਬੈਚ ਦੇ, ਉਹਨਾਂ ਨੂੰ ASP detective Patiala ਤੋਂ SP headquarter Patiala ਲਗਾ ਦਿੱਤਾ ਗਿਆ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ, ਆਕਰਸ਼ੀ ਜੈਨ ਨੇ IPS ਅਧਿਕਾਰੀ 2020 ਬੈਚ ਦੇ, ਉਹ ASP SD civil line Ludhiana ਦੇ ਵਿੱਚ ਤਾਇਨਾਤ ਸਨ ਤੇ ਉਹਨਾਂ ਨੂੰ ਹੁਣ ਜਿਹੜਾ ਚਾਰਜ ਹੈ ਉਹ ADCP 1 Jalandhar ਦਾ ਦੇ ਦਿੱਤਾ ਗਿਆ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਸਿਰਵੇਨੇਲਾ IPS ਅਧਿਕਾਰੀ ਦੀ, ਜਿਹੜੇ ਕਿ 2021 ਬੈਚ ਦੇ ਅਧਿਕਾਰੀ ਨੇ, ਉਹਨਾਂ ਨੂੰ ASP SD model town Jalandhar ਤੋਂ ADCP 2 Amritsar ਲਗਾ ਦਿੱਤਾ ਗਿਆ ਤੇ ASP ਦਾ ਰੈਂਕ ਦੇ ਤੌਰ ਦੇ ਉੱਤੇ ਉਹ ਕੰਮ ਕਰਨਗੇ। ਇਸੇ ਤਰ੍ਹਾਂ ਜਯੰਤਪੁਰੀ IPS ਅਧਿਕਾਰੀ ਨੇ 2021 ਬੈਚ ਦੇ, ਉਹਨਾਂ ਨੂੰ ASP 13 battalion PAP Chandigarh ਤੋਂ ਉਹਨਾਂ ਨੂੰ ADCP investigation Jalandhar ਲਗਾ ਦਿੱਤਾ ਗਿਆ ਤੇ ASP rank ਦੇ ਤੌਰ ਦੇ ਉੱਤੇ ਉਹ ਕੰਮ ਕਰਨਗੇ। ਵਨੀਤ ਅਹਲਵਾਤ IPS ਅਧਿਕਾਰੀ ਨੇ, ਜਿਨ੍ਹਾਂ ਨੂੰ ASP SD East ਤੋਂ ADCP operations ਲਗਾ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਪਹਿਲਾਂ ਤਾਇਨਾਤ ਸਨ ਤੇ ਹੁਣ ਉਹਨਾਂ ਨੂੰ ਸਿਕਿਉਰਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਆ ਤਾਇਨਾਤ ਕਰ ਦਿੱਤਾ ਗਿਆ। ਦਿਲਪ੍ਰੀਤ ਸਿੰਘ IPS ਅਧਿਕਾਰੀ ਨੇ 2021 ਬੈਚ ਦੇ, ਉਹਨਾਂ ਨੂੰ ASP SD Dinanagar Gurdaspur ਤੋਂ ਐਸਪੀ ਹੈੱਡਕੁਆਟਰ ਸੰਗਰੂਰ ਭੇਜ ਦਿੱਤਾ ਗਿਆ, ਉੱਥੇ ਉਹ ਕੰਮ ਕਰਨਗੇ। ਕਰਨਵੀਰ ਸਿੰਘ ਨੇ, ਉਹਨਾਂ ਨੂੰ ਐਸਪੀ ਆਪਰੇਸ਼ਨ ਫਾਜ਼ਿਲਕਾ ਤੋਂ ਏਡੀਸੀਪੀ 2 ਲੁਧਿਆਣਾ ਲਗਾ ਦਿੱਤਾ ਗਿਆ। ਮਨਦੀਪ ਸਿੰਘ ਨੇ, ਉਹਨਾਂ ਦੇ ਕੋਲ ਕੋਈ ਵੀ ਪੋਸਟਿੰਗ ਇਸ ਵਕਤ ਨਹੀਂ ਸੀ ਤੇ ਉਹਨਾਂ ਨੂੰ ਵੀ ਏਡੀਸੀਪੀ 4th Ludhiana ਲਗਾ ਦਿੱਤਾ ਗਿਆ ਪ੍ਰਭਜੋਤ ਸਿੰਘ ਦੀ ਜਗ੍ਹਾ ਦੇ ਉੱਤੇ। ਤੇ ਸਮੀਰ ਵਰਮਾ ਨੇ ਜਿਹੜੇ, ਉਹ ਐਸਪੀ ਐਕਸਾਈਜ਼ ਟੈਕਸੇਸ਼ਨ ਪੰਜਾਬ ਪਟਿਆਲਾ ਦੇ ਵਿੱਚ ਕੰਮ ਕਰ ਰਹੇ ਸਨ ਤੇ ਉਹਨਾਂ ਨੂੰ ਏਡੀਸੀਪੀ ਲੁਧਿਆਣਾ ਲਗਾ ਦਿੱਤਾ ਗਿਆ। ਕਮਲਪ੍ਰੀਤ ਸਿੰਘ ਜਿਹੜੇ ਕਿ ਐਸਪੀ ਹੈੱਡਕੁਆਟਰ ਮੁਕਤਸਰ ਸਾਹਿਬ, ਏਡੀਸੀਪੀ 3 ਲਗਾ ਦਿੱਤੇ ਗਏ ਨੇ ਲੁਧਿਆਣਾ ਦੇ ਵਿੱਚ। ਵੈਭਵ ਸਹਿਗਲ ਸਨ ਜਿਹੜੇ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਮਲੇਰਕੋਟਲਾ ਤੋਂ ਏਡੀਸੀਪੀ ਲੁਧਿਆਣਾ ਲਗਾ ਦਿੱਤਾ ਗਿਆ। ਹਰਿੰਦਰ ਸਿੰਘ ਮਾਨ ਸਨ ਜਿਹੜੇ ਐਸਪੀ ਟ੍ਰੈਫਿਕ ਮੋਹਾਲੀ ਦੇ ਵਿੱਚ, ਉਹਨਾਂ ਨੂੰ ਏਡੀਸੀਪੀ ਹੈੱਡਕੁਆਟਰ ਲੁਧਿਆਣਾ ਭੇਜ ਦਿੱਤਾ ਗਿਆ। ਪ੍ਰਭਜੋਤ ਸਿੰਘ ਏਡੀਸੀਪੀ 4th Ludhiana ਸਨ, ਉਹਨਾਂ ਨੂੰ ਹੁਣ ਐਸਪੀ ਇਨਵੈਸਟੀਗੇਸ਼ਨ ਕਪੂਰਥਲਾ ਭੇਜ ਦਿੱਤਾ ਗਿਆ। ਜਗਵਿੰਦਰ ਸਿੰਘ ਏਡੀਸੀਪੀ 1 ਲੁਧਿਆਣਾ ਸਨ, ਉਹਨਾਂ ਨੂੰ ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਦੇ ਵਿੱਚ ਭੇਜ ਦਿੱਤਾ ਗਿਆ। ਗੁਰਮੀਤ ਕੌਰ ਨੇ ਇਸੇ ਤਰ੍ਹਾਂ 33 ਨੰਬਰ ਦੇ ਉੱਤੇ ਪੁਲਿਸ ਅਧਿਕਾਰੀ ਏਡੀਸੀਪੀ ਹੈੱਡਕੁਆਟਰ ਲੁਧਿਆਣਾ ਤੋਂ ਉਹਨਾਂ ਨੂੰ ਐਸਪੀ ਕਪੂਰਥਲਾ ਲਗਾ ਦਿੱਤਾ ਗਿਆ। ਨਵਨੀਤ ਸਿੰਘ ਮਾਹਲ ਨੇ ਜਿਹੜੇ, ਉਹ ਐਸਪੀ ਰੋਪੜ ਕੰਮ ਕਰ ਰਹੇ ਸਨ ਤੇ ਉਹਨਾਂ ਨੂੰ ਵੀ ਹੁਣ ਜਿਹੜਾ ਆ ਉਹ ਰੋਪੜ ਤੋਂ ਐਸਪੀ ਟ੍ਰੈਫਿਕ ਮੋਹਾਲੀ ਦੇ ਵਿੱਚ ਉਹਨਾਂ ਨੂੰ ਤਾਇਨਾਤ ਕਰ ਦਿੱਤਾ ਗਿਆ। ਸੌਰਵ ਜਿੰਦਲ ਐਸਪੀ ਹੈੱਡਕੁਆਟਰ ਬਰਨਾਲਾ ਤੋਂ ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਮੋਹਾਲੀ ਭੇਜ ਦਿੱਤਾ ਗਿਆ। ਗੁਰਦੀਪ ਸਿੰਘ, ਉਹਨਾਂ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਪੋਸਟਿੰਗ ਹਾਲੇ ਨਹੀਂ ਸੀ ਫੀਲਡ ਦੇ ਵਿੱਚ ਤੇ ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਰੋਪੜ ਭੇਜ ਦਿੱਤਾ ਗਿਆ। ਤਾਂ ਇਸੇ ਤਰੀਕੇ ਜੇਕਰ ਗੱਲ ਕੀਤੀ ਜਾਵੇ ਰਮਨਦੀਪ ਸਿੰਘ, ਉਹਨਾਂ ਕੋਲ ਵੀ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਹੈੱਡਕੁਆਟਰ ਮੋਹਾਲੀ ਭੇਜ ਦਿੱਤਾ ਗਿਆ ਰਮਨਦੀਪ ਸਿੰਘ ਨੂੰ। ਦੀਪਿਕਾ ਸਿੰਘ ਨੇ ਜਿਹੜੇ, ਉਹ ਐਸਪੀ ਏਜੀਟੀਐਫ ਮੋਹਾਲੀ ਦੇ ਵਿੱਚ ਤਾਇਨਾਤ ਸਨ ਤੇ ਉਹਨਾਂ ਨੂੰ ਹੁਣ ਐਸਪੀ ਮੋਹਾਲੀ ਦੇ ਨਾਲ ਨਾਲ ਐਡੀਸ਼ਨਲ ਚਾਰਜ ਦੇ ਦਿੱਤਾ ਗਿਆ SP community affair division Mohali ਦੇ। ਬਲਵਿੰਦਰ ਸਿੰਘ ਐਸਪੀ ਸਪੈਸ਼ਲ ਬ੍ਰਾਂਚ ਸੰਗਰੂਰ ਦੇ ਵਿੱਚ ਕੰਮ ਕਰ ਰਹੇ ਸਨ, ਹੁਣ ਉਹ ਐਸਪੀ ਸਿਟੀ ਪਟਿਆਲਾ ਭੇਜ ਦਿੱਤੇ ਗਏ ਨੇ। ਹਰਵੰਤ ਕੌਰ ਜਿਹੜੇ ਕਿ ਐਸਪੀ ਹੈੱਡਕੁਆਟਰ ਪਟਿਆਲਾ ਦੇ ਵਿੱਚ ਸਨ ਤੇ ਉਹਨਾਂ ਨੂੰ ਐਸਪੀ ਹੈੱਡਕੁਆਟਰ ਫਤਿਹਗੜ੍ਹ ਸਾਹਿਬ ਭੇਜ ਦਿੱਤਾ ਗਿਆ। ਨਵਨੀਤ ਕੌਰ ਗਿੱਲ ਐਸਪੀ ਆਪਰੇਸ਼ਨ ਹੁਸ਼ਿਆਰਪੁਰ ਸਨ, ਉਹਨਾਂ ਨੂੰ ਐਸਪੀ ਹੈੱਡਕੁਆਟਰ ਹੁਸ਼ਿਆਰਪੁਰ ਭੇਜ ਦਿੱਤਾ ਗਿਆ ਹੈ। ਮਨੋਜ ਕੁਮਾਰ ਐਸਪੀ ਹੈੱਡਕੁਆਟਰ ਹੁਸ਼ਿਆਰਪੁਰ, ਉਹਨਾਂ ਨੂੰ ਇਨਵੈਸਟੀਗੇਸ਼ਨ ਐਸਪੀ ਪਠਾਨਕੋਟ ਲਗਾ ਦਿੱਤਾ ਗਿਆ। ਇਸੇ ਤਰ੍ਹਾਂ ਸਰਬਜੀਤ ਰਾਏ ਨੇ ਜਿਹੜੇ, ਉਹ ਐਸਪੀ ਇਨਵੈਸਟੀਗੇਸ਼ਨ ਕਪੂਰਥਲਾ ਦੇ ਵਿੱਚ ਤਾਇਨਾਤ ਸਨ ਤੇ ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਜਲੰਧਰ ਰੂਰਲ ਭੇਜ ਦਿੱਤਾ ਗਿਆ। ਸੁਖਵਿੰਦਰ ਸਿੰਘ, ਜਿਨ੍ਹਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਪੋਸਟਿੰਗ ਨਹੀਂ ਸੀ ਹਾਲ ਦੀ ਘੜੀ, ਉਹਨਾਂ ਨੂੰ ਹੁਣ ਐਸਪੀ ਐਕਸਾਈਜ਼ ਟੈਕਸੇਸ਼ਨ ਵਿਭਾਗ ਦੇ ਵਿੱਚ ਭੇਜ ਦਿੱਤਾ ਗਿਆ, ਪਟਿਆਲਾ ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ। ਨਵਜੋਤ ਸਿੰਘ ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਸਨ, ਉਹਨਾਂ ਨੂੰ ਏਡੀਸੀਪੀ ਇੰਡਸਟਰੀਅਲ ਸਿਕਿਉਰਿਟੀ ਜਲੰਧਰ ਭੇਜ ਦਿੱਤਾ ਗਿਆ। ਅਮਰਜੀਤ ਸਿੰਘ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਹੈੱਡਕੁਆਟਰ ਸ੍ਰੀ ਮੁਕਤਸਰ ਸਾਹਿਬ ਭੇਜ ਦਿੱਤਾ ਗਿਆ। ਸਤਪਾਲ ਨੇ ਜਿਹੜੇ, ਉਹਨਾਂ ਕੋਲ ਵੀ ਜਿਹੜੀ ਆ ਪੋਸਟਿੰਗ ਨਹੀਂ ਸੀ ਤੇ ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਮਲੇਰਕੋਟਲਾ ਦੇ ਵਿੱਚ ਭੇਜ ਦਿੱਤਾ ਗਿਆ। ਇੱਕ ਥਾਂ ਤੋਂ ਦੂਜੀ ਥਾਂ ਇਸੇ ਤਰ੍ਹਾਂ IPS ਤੇ ਜਿਹੜੇ ਹੋਰ ਅਧਿਕਾਰੀ ਨੇ ਐਸਪੀ ਰੈਂਕ ਦੇ, ਉਹਨਾਂ ਨੂੰ ਭੇਜ ਦਿੱਤਾ ਗਿਆ। ਕ੍ਰਿਸ਼ਨ ਕੁਮਾਰ ਨੇ, ਉਹਨਾਂ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਟ੍ਰੈਫਿਕ ਸਿਕਿਉਰਿਟੀ ਪਟਿਆਲਾ ਭੇਜ ਦਿੱਤਾ ਗਿਆ। ਦਵਿੰਦਰ ਕੁਮਾਰ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਸੰਗਰੂਰ ਭੇਜਿਆ ਗਿਆ। ਬਹੁਤ ਸਾਰੇ ਅਜਿਹੇ ਅਧਿਕਾਰੀ ਨੇ ਜਿਨ੍ਹਾਂ ਨੂੰ ਹਾਲੇ ਤੱਕ ਫੀਲਡ ਦੇ ਵਿੱਚ ਮੌਕਾ ਨਹੀਂ ਸੀ ਮਿਲਿਆ ਤੇ ਉਹਨਾਂ ਨੂੰ ਹੁਣ ਫੀਲਡ ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ। ਰਜਿੰਦਰ ਕੁਮਾਰ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਗੁਰਦਾਸਪੁਰ ਭੇਜ ਦਿੱਤਾ ਗਿਆ। ਬਲਵਿੰਦਰ ਸਿੰਘ ਰੰਧਾਵਾ ਐਸਪੀ ਇਨਵੈਸਟੀਗੇਸ਼ਨ ਗੁਰਦਾਸਪੁਰ ਕੰਮ ਕਰ ਰਹੇ ਸਨ ਤੇ ਉਹਨਾਂ ਨੂੰ ਐਸਪੀ ਰੈਂਕ ਦੇ ਉੱਤੇ ਐਨਆਰਆਈ ਲੁਧਿਆਣਾ ਭੇਜ ਦਿੱਤਾ ਗਿਆ। ਹਰਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਏਡੀਸੀਪੀ 2 ਜਲੰਧਰ ਭੇਜ ਦਿੱਤੇ ਗਏ ਨੇ। ਤੇਜਵੀਰ ਸਿੰਘ, ਜਿਹੜੇ ਏਡੀਸੀਪੀ ਜਲੰਧਰ ਦੇ ਵਿੱਚ ਕੰਮ ਕਰ ਰਹੇ ਸਨ, ਉਹਨਾਂ ਨੂੰ ਐਸਪੀ ਹੈੱਡਕੁਆਟਰ ਖੰਨਾ ਭੇਜ ਦਿੱਤਾ ਗਿਆ। ਤਰੁਣ ਰਤਨ ਨੇ ਜਿਹੜੇ, ਉਹਨਾਂ ਨੂੰ ਐਸਪੀ ਹੈੱਡਕੁਆਟਰ ਖੰਨਾ ਤੋਂ ਐਸਪੀ ਐਸਬੀਐਸ ਨਗਰ, ਸ਼ਹੀਦ ਭਗਤ ਸਿੰਘ ਨਗਰ ਭੇਜ ਦਿੱਤਾ ਗਿਆ। ਇਕਬਾਲ ਸਿੰਘ ਐਸਪੀ ਐਸਬੀਐਸ ਨਗਰ, ਸ਼ਹੀਦ ਭਗਤ ਸਿੰਘ ਨਗਰ ਜਿਹੜੇ ਕੰਮ ਕਰ ਰਹੇ ਸਨ, ਉਹਨਾਂ ਨੂੰ ਐਸਪੀ ਹੈੱਡਕੁਆਟਰ ਐਸਬੀਐਸ ਨਗਰ ਭੇਜ ਦਿੱਤਾ ਗਿਆ। ਸੋਹਨ ਲਾਲ ਐਸਪੀ ਹੈੱਡਕੁਆਟਰ ਸ਼ਹੀਦ ਭਗਤ ਸਿੰਘ ਨਗਰ ਕੰਮ ਕਰ ਰਹੇ ਸਨ, ਉਹਨਾਂ ਨੂੰ ਐਸਪੀ ਏਐਨਟੀਐਫ ਫਿਰੋਜ਼ਪੁਰ ਰੇਂਜ ਦੇ ਵਿੱਚ ਭੇਜ ਦਿੱਤਾ ਗਿਆ। ਗੁਰਪ੍ਰੀਤ ਸਿੰਘ ਨੇ ਜਿਹੜੇ, ਉਹ ਐਸਪੀ ਏਐਨਟੀਐਫ ਫਿਰੋਜ਼ਪੁਰ ਤੋਂ ਉਹਨਾਂ ਨੂੰ ਭੇਜ ਦਿੱਤਾ ਗਿਆ ਐਸਪੀ ਏਐਨਟੀਐਫ ਬਾਰਡਰ ਰੇਂਜ ਅੰਮ੍ਰਿਤਸਰ ਦੇ ਵਿੱਚ। ਇਸੇ ਤਰ੍ਹਾਂ ਜਿਹੜਾ ਉਹ ਗੱਲ ਕਰੀਏ ਜਸਤਿੰਦਰ ਸਿੰਘ ਦੀ, ਉਹਨਾਂ ਕੋਲ ਕੋਈ ਪੋਸਟਿੰਗ ਨਹੀਂ ਸੀ ਤੇ ਉਹਨਾਂ ਨੂੰ ਐਸਪੀ ਹੈੱਡਕੁਆਟਰ ਪਠਾਨਕੋਟ ਭੇਜ ਦਿੱਤਾ ਗਿਆ। ਤਾਂ ਇਸੇ ਤੋਂ ਬਾਅਦ ਜੇਕਰ ਵਾਰੀ ਆਉਂਦੀ ਹੈ ਗੁਰਬਾਜ ਸਿੰਘ ਨੇ, ਜਿਹੜੇ ਐਸਪੀ ਹੈੱਡਕੁਆਟਰ ਪਠਾਨਕੋਟ ਕੰਮ ਕਰ ਰਹੇ ਸਨ, ਉਹਨਾਂ ਨੂੰ ਏਡੀਸੀਪੀ ਟ੍ਰੈਫਿਕ ਜਲੰਧਰ ਲਗਾ ਦਿੱਤਾ ਗਿਆ। ਅਮਨਦੀਪ ਕੌਰ ਏਡੀਸੀਪੀ ਟ੍ਰੈਫਿਕ ਜਲੰਧਰ ਦੇ ਵਿੱਚ ਜਿਹੜੇ ਸਨ, ਉਹਨਾਂ ਨੂੰ ਏਡੀਸੀਪੀ ਟ੍ਰੈਫਿਕ ਅੰਮ੍ਰਿਤਸਰ ਭੇਜ ਦਿੱਤਾ ਗਿਆ। ਮਨਿੰਦਰ ਸਿੰਘ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ ਹਾਲ ਦੀ ਘੜੀ, ਉਹਨਾਂ ਨੂੰ ਐਸਪੀ ਹੈੱਡਕੁਆਟਰ ਫਾਜ਼ਿਲਕਾ ਤੈਨਾਤ ਕਰ ਦਿੱਤਾ ਗਿਆ। ਰਮਨੀਸ਼ ਕੁਮਾਰ ਐਸਪੀ ਹੈੱਡਕੁਆਟਰ ਫਾਜ਼ਿਲਕਾ ਸੀ ਜਿਹੜੇ, ਉਹਨਾਂ ਨੂੰ ਜ਼ੋਨਲ ਐਸਪੀ ਸੀਆਈਡੀ ਲੁਧਿਆਣਾ ਭੇਜ ਦਿੱਤਾ ਗਿਆ। ਮਨਵਿੰਦਰ ਵੀਰ ਸਿੰਘ, ਜਿਹੜੇ ਕਿ ਹੁਣ ਤੱਕ ਐਸਪੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਤਾਇਨਾਤ ਸਨ, ਉਹਨਾਂ ਨੂੰ ਐਸਪੀ ਹੈੱਡਕੁਆਟਰ ਫਰੀਦਕੋਟ ਦੇ ਵਿੱਚ ਭੇਜ ਦਿੱਤਾ ਗਿਆ। ਔਰ ਬਲਜੀਤ ਸਿੰਘ ਐਸਪੀ ਹੈੱਡਕੁਆਟਰ ਫਰੀਦਕੋਟ ਵਾਲੇ ਸਨ ਜਿਹੜੇ, ਉਹਨਾਂ ਨੂੰ ਐਸਪੀ ਹੈੱਡਕੁਆਟਰ ਤਰਨਤਾਰਨ ਤਾਇਨਾਤ ਕੀਤਾ ਗਿਆ। ਪਰਵਿੰਦਰ ਕੌਰ ਐਸਪੀ ਹੈੱਡਕੁਆਟਰ ਤਰਨਤਾਰਨ ਵਿੱਚ ਜਿਹੜੇ ਕੰਮ ਕਰ ਰਹੇ ਸਨ, ਉਹਨਾਂ ਨੂੰ ਏਡੀਸੀਪੀ ਹੈੱਡਕੁਆਟਰ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤਾ ਗਿਆ। ਹਰਕਮਲ ਕੌਰ ਏਡੀਸੀਪੀ ਹੈੱਡਕੁਆਟਰ ਅੰਮ੍ਰਿਤਸਰ ਕੰਮ ਕਰ ਰਹੇ ਸਨ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਲੁਧਿਆਣਾ ਰੂਰਲ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਪਰਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਲੁਧਿਆਣਾ ਰੂਰਲ ਦੇ ਵਿੱਚ ਕੰਮ ਕਰ ਰਹੇ ਸਨ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਲੁਧਿਆਣਾ ਰੂਰਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਮੁਖਤਿਆਰ ਰਾਏ ਨੇ ਜਿਹੜੇ ਐਸਪੀ ਹੈੱਡਕੁਆਟਰ ਜਲੰਧਰ ਰੂਰਲ 'ਚ ਕੰਮ ਕਰ ਰਹੇ ਸਨ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਫਾਜ਼ਿਲਕਾ ਤਾਇਨਾਤ ਕਰ ਦਿੱਤਾ ਗਿਆ। ਪ੍ਰਦੀਪ ਸਿੰਘ ਸੰਧੂ ਐਸਪੀ ਇਨਵੈਸਟੀਗੇਸ਼ਨ ਫਾਜ਼ਿਲਕਾ ਸਨ, ਉਹਨਾਂ ਨੂੰ ਅਸਿਸਟੈਂਟ ਕਮਾਂਡੈਂਟ 4th IRB Shahpur Kandi Pathankot ਭੇਜ ਦਿੱਤਾ ਗਿਆ। ਚੰਦ ਸਿੰਘ ਸਨ ਜਿਹੜੇ, ਉਹ ADCP operations and ਸਿਕਿਉਰਿਟੀ ਜਲੰਧਰ ਕੰਮ ਕਰ ਰਹੇ ਸਨ, ਉਹਨਾਂ ਨੂੰ ਐਸਪੀ ਰੋਪੜ ਦੇ ਵਿੱਚ ਭੇਜ ਦਿੱਤਾ ਗਿਆ। ਜਗਦੀਸ਼ ਕੁਮਾਰ ਐਸਪੀ ਹੈੱਡਕੁਆਟਰ ਅੰਮ੍ਰਿਤਸਰ ਰੂਰਲ ਦੇ ਵਿੱਚ ਤਾਇਨਾਤ ਸਨ, ਉਹਨਾਂ ਨੂੰ ਐਸਪੀ ਹੈੱਡਕੁਆਟਰ ਬਠਿੰਡਾ ਦੇ ਦਿੱਤਾ ਗਿਆ। ਗੁਰਮੀਤ ਸਿੰਘ ਐਸਪੀ ਹੈੱਡਕੁਆਟਰ ਬਠਿੰਡਾ ਨੂੰ ਐਸਪੀ ਹੈੱਡਕੁਆਟਰ ਅੰਮ੍ਰਿਤਸਰ ਰੂਰਲ ਦੇ ਵਿੱਚ ਭੇਜ ਦਿੱਤਾ ਗਿਆ। ਗਣੇਸ਼ ਕੁਮਾਰ, ਜਿਨ੍ਹਾਂ ਕੋਲ ਕੋਈ ਵੀ ਪੋਸਟਿੰਗ ਨਹੀਂ ਸੀ ਔਰ ਉਹਨਾਂ ਨੂੰ ਹੁਣ ਅਸਿਸਟੈਂਟ ਕਮਾਂਡੈਂਟ 9th battalion PAP Amritsar ਭੇਜ ਦਿੱਤਾ ਗਿਆ। ਸਰਬਜੀਤ ਸਿੰਘ ਐਸਪੀ ਇਨਵੈਸਟੀਗੇਸ਼ਨ ਹੁਸ਼ਿਆਰਪੁਰ ਨੂੰ ਐਸਪੀ ਇਨਵੈਸਟੀਗੇਸ਼ਨ ਐਸਪੀਐਸ ਨਗਰ ਭੇਜ ਦਿੱਤਾ ਗਿਆ। ਮੁਕੇਸ਼ ਕੁਮਾਰ ਐਸਪੀ ਇਨਵੈਸਟੀਗੇਸ਼ਨ, ਉਹਨਾਂ ਨੂੰ ਭੇਜ ਦਿੱਤਾ ਗਿਆ ਐਸਪੀ ਇਨਵੈਸਟੀਗੇਸ਼ਨ ਹੁਸ਼ਿਆਰਪੁਰ ਦੇ ਵਿੱਚ। ਅਸ਼ੋਕ ਕੁਮਾਰ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਬਰਨਾਲਾ ਤਾਇਨਾਤ ਕੀਤਾ ਗਿਆ ਹੈ। ਸੰਦੀਪ ਸਿੰਘ ਸਨ ਜਿਹੜੇ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਬਰਨਾਲਾ ਤੋਂ ਐਸਪੀ ਹੈੱਡਕੁਆਟਰ ਮੋਗਾ ਭੇਜ ਦਿੱਤਾ ਗਿਆ। ਗੁਰਸ਼ਰਨਜੀਤ ਸਿੰਘ ਐਸਪੀ ਹੈੱਡਕੁਆਟਰ ਮੋਗਾ ਵਾਲੇ ਨੇ ਜਿਹੜੇ, ਉਹਨਾਂ ਨੂੰ ਅਫਸਰਾਂ ਨੂੰ ਭੇਜ ਦਿੱਤਾ ਗਿਆ SP headquarter Malerkotla. Swaranjit Kaur SP headquarter Malerkotla ਸਨ ਤੇ ਉਹਨਾਂ ਨੂੰ ਐਸਪੀ ਪਟਿਆਲਾ ਲਗਾ ਦਿੱਤਾ ਗਿਆ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਅਖੀਰਲੀ ਸੂਚੀ ਦੇ ਵਿੱਚ ਗੁਰਬੰਸ ਸਿੰਘ, ਜਿਹੜਾ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਪਟਿਆਲਾ ਭੇਜ ਦਿੱਤਾ ਗਿਆ। ਯੋਗੇਸ਼ ਕੁਮਾਰ ਐਸਪੀ ਇਨਵੈਸਟੀਗੇਸ਼ਨ ਪਟਿਆਲਾ ਸਨ ਜਿਹੜੇ, ਉਹਨਾਂ ਨੂੰ ਐਸਪੀ ਐਨਆਰਆਈ ਪਟਿਆਲਾ ਭੇਜ ਦਿੱਤਾ ਗਿਆ। ਵਿਸ਼ਾਲਜੀਤ ਸਿੰਘ ਐਸਪੀ ਐਸਟੀਐਫ ਅੰਮ੍ਰਿਤਸਰ ਰੇਂਜ, ਏਡੀਸੀਪੀ 1 ਅੰਮ੍ਰਿਤਸਰ ਭੇਜ ਦਿੱਤੇ ਗਏ ਨੇ। ਸੰਦੀਪ ਕੁਮਾਰ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਐਸਪੀ ਇਨਵੈਸਟੀਗੇਸ਼ਨ ਫਰੀਦਕੋਟ ਦੇ ਲਈ ਭੇਜ ਦਿੱਤਾ ਗਿਆ। ਜਸਮੀਤ ਸਿੰਘ ਐਸਪੀ ਫਰੀਦਕੋਟ ਦੇ ਵਿੱਚ ਤਾਇਨਾਤ ਸਨ, ਉਹਨਾਂ ਕੋਲ ਐਡੀਸ਼ਨ ਚਾਰਜ ਵੀ ਸੀ ਐਸਪੀ ਇਨਵੈਸਟੀਗੇਸ਼ਨ ਫਰੀਦਕੋਟ ਦਾ, ਹੁਣ ਉਹਨਾਂ ਨੂੰ ਸਿਰਫ ਐਸਪੀ ਇਨਵੈਸਟੀਗੇਸ਼ਨ ਬਠਿੰਡਾ ਦੀ ਪੋਸਟਿੰਗ ਦਿੱਤੀ ਗਈ ਹੈ। ਨਵੀਨ ਕੁਮਾਰ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਹੁਣ ਅਗਲੇ ਜਿਹੜੇ ਅਧਿਕਾਰੀ ਨੇ ਸੂਚੀ ਦੇ ਵਿੱਚ ਘੱਟੋ ਘੱਟ 85 ਨੰਬਰ ਤੋਂ ਲੈ ਕੇ 97 ਤੱਕ, ਯਾਨੀ ਕਿ ਜਿਹੜੇ 12 ਅਧਿਕਾਰੀ ਨੇ ਅਖੀਰਲੇ, ਉਹਨਾਂ ਨੂੰ ਕੋਲ ਕੋਈ ਵੀ ਪੋਸਟਿੰਗ ਨਹੀਂ ਸੀ ਤੇ ਉਹਨਾਂ ਨੂੰ ਫੀਲਡ ਵਿੱਚ ਭੇਜ ਦਿੱਤਾ ਗਿਆ। ਕਈਆਂ ਨੂੰ, ਇਹਨਾਂ ਅਫਸਰਾਂ ਨੂੰ ਪਹਿਲੀ ਵਾਰੀ ਫੀਲਡ ਵਿੱਚ ਜਾਣ ਦਾ ਮੌਕਾ ਮਿਲਿਆ ਲੰਮੇ ਸਮੇਂ ਬਾਅਦ। ਜਸਮੀਤ ਸਿੰਘ, ਨਵੀਨ ਕੁਮਾਰ ਨੇ ਜਿਹੜੇ, ਉਹਨਾਂ ਨੂੰ ਪੋਸਟਿੰਗ ਨਹੀਂ ਸੀ, ਐਸਪੀ ਹੈੱਡਕੁਆਟਰ ਫਿਰੋਜ਼ਪੁਰ ਭੇਜ ਦਿੱਤਾ ਗਿਆ। ਨਰੇਸ਼ ਕੁਮਾਰ, ਪੋਸਟਿੰਗ ਨਹੀਂ ਸੀ, ਅਸਿਸਟੈਂਟ ਕਮਾਂਡੈਂਟ ਲਗਾ ਦਿੱਤਾ ਗਿਆ ਉਹਨਾਂ ਨੂੰ 3rd IRB Ludhiana ਦੇ ਵਿੱਚ। ਕਮਲਪਾਲ ਸਿੰਘ ਸਨ, ਉਹਨਾਂ ਕੋਲ ਪੋਸਟਿੰਗ ਨਹੀਂ ਸੀ, ਐਸਪੀ ਸਿਕਿਉਰਿਟੀ ਤੇ ਟ੍ਰੈਫਿਕ ਤਰਨਤਾਰਨ ਭੇਜਿਆ ਗਿਆ। ਗੁਰਵਿੰਦਰ ਸਿੰਘ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਐਸਪੀ ਆਪਰੇਸ਼ਨ ਜੀਆਰਪੀ ਲੁਧਿਆਣਾ ਭੇਜ ਦਿੱਤਾ ਗਿਆ। ਔਰ ਇਸੇ ਤਰ੍ਹਾਂ ਪੁਰਸ਼ੋਤਮ ਸਿੰਘ ਨੇ ਜਿਹੜੇ, ਉਹਨਾਂ ਕੋਲ ਪੋਸਟਿੰਗ ਨਹੀਂ ਸੀ, ਐਸਪੀ ਖੰਨਾ ਭੇਜ ਦਿੱਤਾ ਗਿਆ। ਜਤਿੰਦਰ ਸਿੰਘ, ਜਿਨ੍ਹਾਂ ਨੂੰ ਕੋਲ ਪੋਸਟਿੰਗ ਨਹੀਂ ਸੀ, ਐਸਪੀ ਫਤਿਹਗੜ੍ਹ ਸਾਹਿਬ ਲਗਾ ਦਿੱਤੇ ਗਏ ਨੇ। ਰਾਜਵਿੰਦਰ ਸਿੰਘ ਵੀ ਉਹਨਾਂ ਅਫਸਰਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹੁਣ ਫੀਲਡ ਵਿੱਚ ਭੇਜਿਆ ਗਿਆ ਅਸਿਸਟੈਂਟ ਕਮਾਂਡੈਂਟ ਦੇ ਤੌਰ ਦੇ ਉੱਤੇ ਲੱਡਾ ਕੋਠੀ ਸੰਗਰੂਰ ਦੇ ਵਿੱਚ। ਪਵਨਜੀਤ ਨੇ ਜਿਹੜੇ, ਉਹਨਾਂ ਨੂੰ ਵੀ ਐਸਪੀ ਇਨਵੈਸਟੀਗੇਸ਼ਨ ਖੰਨਾ ਭੇਜ ਦਿੱਤਾ ਗਿਆ। ਰਜੇਸ਼ ਕੁਮਾਰ ਕੋਲ ਵੀ ਇਸੇ ਤਰ੍ਹਾਂ ਇਹਨਾਂ ਅਧਿਕਾਰੀਆਂ ਦੀ ਤਰ੍ਹਾਂ ਕੋਈ ਪੋਸਟਿੰਗ ਫਿਲਹਾਲ ਨਹੀਂ ਸੀ, ਉਹਨਾਂ ਨੂੰ ਐਸਪੀ ਹੈੱਡਕੁਆਟਰ ਬਰਨਾਲਾ ਭੇਜ ਦਿੱਤਾ ਗਿਆ। ਬਰਿੰਦਰ ਸਿੰਘ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਅਸਿਸਟੈਂਟ ਕਮਾਂਡੈਂਟ ਜਿਹੜੀ 36th battalion PAP Bahadurgarh Patiala ਭੇਜ ਦਿੱਤਾ ਗਿਆ। ਰਵੀ ਕੁਮਾਰ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਅਸਿਸਟੈਂਟ ਕਮਾਂਡੈਂਟ 13 ਬਟਾਲੀਅਨ PAP Chandigarh ਭੇਜ ਦਿੱਤਾ ਗਿਆ ਹੈ। ਜੋਗੀ ਰਾਜ, ਜਿਨ੍ਹਾਂ ਕੋਲ ਪੋਸਟਿੰਗ ਨਹੀਂ ਸੀ, ਉਹਨਾਂ ਨੂੰ ਅਸਿਸਟੈਂਟ ਕਮਾਂਡੈਂਟ 82 ਜਿਹੜੀ ਬਟਾਲੀਅਨ PAP Chandigarh ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ। ਇਸੇ ਤਰ੍ਹਾਂ 97 ਅਧਿਕਾਰੀਆਂ ਦੀ ਜਿਹੜੀ ਹੈ ਉਹ ਗਿਣਤੀ ਬਣਦੀ ਹੈ, ਇਸ ਦੇ ਆਰਡਰ ਕਰ ਦਿੱਤੇ ਗਏ ਨੇ। ਅਲੋਕ ਸ਼ੇਖਰ ਨੇ ਜਿਹੜੇ Additional Chief Secretary, Government of Punjab, Home Affair Department ਦੇ, ਉਹਨਾਂ ਦੇ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਇਹ ਵੱਡੇ ਪੱਧਰ ਦੇ ਉੱਤੇ IPS ਅਧਿਕਾਰੀਆਂ ਦੇ ਤੇ ਐਸਪੀ ਰੈਂਕ ਤੱਕ ਦੇ ਅਧਿਕਾਰੀਆਂ ਦੇ ਜਿਹੜੇ ਤਬਾਦਲੇ ਨੇ, ਉਹ ਕਰ ਦਿੱਤੇ ਗਏ ਨੇ। ਕੁਝ ਅੰਡਰ ਟ੍ਰੇਨਿੰਗ ਅਧਿਕਾਰੀ ਚੱਲ ਰਹੇ ਨੇ, IPS ਅਧਿਕਾਰੀ, ਉਹਨਾਂ ਦੇ ਵੀ ਤਬਾਦਲੇ ਕੀਤੇ ਗਏ ਨੇ ਤੇ ਕਈਆਂ ਕੋਲ ਪੋਸਟਿੰਗ ਫੀਲਡ ਦੀ ਨਹੀਂ ਸੀ, ਉਹਨਾਂ ਨੂੰ ਫੀਲਡ ਵਿੱਚ ਭੇਜ ਦਿੱਤਾ ਗਿਆ ਤੇ ਕਈਆਂ ਤੋਂ ਫੀਲਡ ਦੀ ਕੁਰਸੀ ਆ ਜਿਹੜੀ ਉਹ ਖੋਹ ਲਈ ਗਈ ਹੈ ਜਾਂ ਉਹਨਾਂ ਨੂੰ ਇਹ ਕਹਿ ਲਓ ਕਿ ਉਹਨਾਂ ਨੂੰ ਪੁਲਿਸ ਹੈੱਡਕੁਆਟਰ ਭੇਜ ਦਿੱਤਾ ਗਿਆ। ਤਾਂ ਇਹ ਜਿਹੜੀਆਂ ਤਬਦੀਲੀਆਂ ਨੇ, ਤਬਾਦਲੇ ਨੇ, ਇਹਨਾਂ ਦੇ ਨਾਲ ਕਿੰਨਾ ਰੰਗ ਦੇਖਣ ਨੂੰ ਮਿਲਦਾ ਹੈ, ਜਿਹੜੀ ਮਨਸ਼ਾ ਦੇ ਨਾਲ ਤਬਾਦਲੇ ਕੀਤੇ ਗਏ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ, ਨਤੀਜੇ ਦੱਸਣਗੇ। ਪਰ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਜਿਹੜੇ ਹੋ ਰਹੇ ਨੇ, ਉਸੇ ਦੇ ਵਿੱਚ ਹੋ ਰਹੇ ਨੇ ਕਿ ਜਿਹੜੇ ਨਸ਼ਾ ਤਸਕਰਾਂ ਨੂੰ ਹੱਥ ਪਾਉਣਾ, ਨੱਥ ਪਾਉਣੀ ਹੈ ਔਰ ਯੁੱਧ ਨਸ਼ਿਆਂ ਵਿਰੁੱਧ, ਇਸ ਨੂੰ ਲੈ ਕੇ ਜਿਹੜੀ ਲਗਾਤਾਰ ਤਬਾਦਲਿਆਂ ਦੀ ਲੋੜ ਹੈ, ਉਸ ਨੂੰ ਲੈ ਕੇ ਸਰਕਾਰ ਨੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਨੇ ਤੇ ਸਿਵਲ ਪ੍ਰਸ਼ਾਸਨ ਨੇ ਮਿਲ ਕੇ ਬੈਠਕ ਕੀਤੀ ਹੋਵੇਗੀ ਤੇ ਜ਼ਾਹਰ ਜਿਹੀ ਗੱਲ ਹੈ, ਮੁੱਖ ਮੰਤਰੀ bhagwant mann ਦੇ ਧਿਆਨ ਵਿੱਚ ਵੀ ਇਹ ਮਸਲਾ ਹੋਵੇਗਾ ਕਿ ਕਿਹੜੇ ਅਫਸਰ ਨੂੰ ਕਿੱਥੇ ਪੋਸਟਿੰਗ ਦੇਣੀ ਹੈ ਤੇ ਕਿਸ ਤੋਂ ਫੀਲਡ ਦੀ ਜ਼ਿੰਮੇਵਾਰੀ ਵਾਪਸ ਲੈਣੀ ਹੈ। ਉਸੇ ਦੇ ਤਹਿਤ ਇਹ ਫੈਸਲਾ ਲੈ ਲਿਆ ਗਿਆ। ਇਹ ਵੱਡੇ ਪੱਧਰ ਦੇ ਉੱਤੇ ਹੋਏ ਤਬਾਦਲਿਆਂ ਦਾ ਅਸਰ ਕਿੰਨਾ ਦੇਖਣ ਨੂੰ ਮਿਲਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।